ਜੇ ਤੁਸੀਂ PRESS ਵਾਲੇ ਏਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਫ੍ਰੀ ਕਿਵੇਂ ਫ੍ਰੀ ਕਿਵੇਂ ਟੰਕੀ ਲੱਗ ਗਈ?
ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ। ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ।
ਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ?
ਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ?
ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੁੱਤਰ ਜੀ? ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ PRESS ਵਾਲੇ ਏਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਨਹੀਂ। ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ sir? Ajaydeep Singh son of Gursewak Singh.
ਅੱਛਾ ਜੀ, ਕਦੋਂ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ?
ਫ੍ਰੀ ਕਿਵੇਂ ਫ੍ਰੀ ਕਿਵੇਂ ਟੰਕੀ ਲੱਗ ਗਈ?
ਭਾਜੀ ਮਾੜੇ ਮਾੜੇ ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ ਇਹ।
ਨਾਮ ਦੱਸੋ ਜੀ, ਨਾਮ। ਤੁਹਾਡੀ ਹੈਲਪ ਤਾਂ ਹੋਏਗੀ ਨਾ, ਦੇਖੋ। ਹਾਂਜੀ, ਨਹੀਂ ਨਹੀਂ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿੰਨਾ ਗਿਆ? ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ।
ਮਾੜੇ ਦੱਸ ਦਿਓ ਕੀ ਨਾਂ ਹੈ, ਮਾੜੇ ਦੱਸ ਦਿਓ ਨਾਂ ਕੀ ਹੈ।
ਜਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਨੈਕਟ ਕਰਤਾ ਵਾ, ਸਾਰੇ ਪਾਸੇ ਘੇਰ ਲਿਆ ਤੁਸੀਂ। ਆ ਮੀਡੀਆ ਵਾ
ਰਹਿਣ ਦੋ, ਰਹਿਣ ਦੋ ਯਾਰ। ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੇਰਾ ਜੀ, ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੁੱਤਰ ਜੀ? ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ PRESS ਵਾਲੇ ਏਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਨਹੀਂ। ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਬਾਬੇ ਪੋਤੇ ਦਾ ਨਾਮ ਦੱਸ ਦਿਓ ਤੁਸੀਂ, ਨਾਂ ਦੱਸ ਦਿਓ।
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ sir? Ajaydeep Singh son of Gursewak Singh.
ਅੱਛਾ ਜੀ, ਕਦੋਂ ਗਿਆ, ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਹਾਂਜੀ, ਪੰਦਰਾਂ ਦਿਨ ਪਹਿਲਾਂ। ਭਾਈ ਦੱਸੋ ਕਦੋਂ ਗਏ ਸੀ?
ਫ੍ਰੀ ਕਿਵੇਂ ਫ੍ਰੀ ਕਿਵੇਂ ਡੰਕੀ ਲੱਗ ਗਈ?
ਤੁਹਾਡੀ ਗੱਲ ਭਾਜੀ ਮਾੜੇ ਮਾੜੇ ਇੱਕ ਮਿੰਟ, ਆਈ ਨਹੀਂ ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਨਾਮ ਦੱਸੋ ਜੀ, ਨਾਮ। ਤੁਹਾਡੀ ਹੈਲਪ ਤਾਂ ਹੋਏਗੀ ਨਾ, ਦੇਖੋ। ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਆ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿੱਥੇ ਗਿਆ? ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਦੀ ਕਰੀ ਜਾਂਦਾ।
ਮਾੜੇ ਦੱਸ ਦਿਓ ਕੀ ਨਾਮ ਹੈ, ਮਾੜੇ ਦੱਸ ਦਿਓ ਨਾਮ ਕੀ ਹੈ।
ਜਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਨੈਕਟ ਕਰਤਾ ਵਾ, ਸਾਰੇ ਪਾਸੇ ਘੇਰ ਲਿਆ ਤੁਸੀਂ ਆ ਮੀਡੀਆ ਵਾ ਕਰੋ।
ਖੜ ਜਾਓ।
ਤੁਸੀਂ ਦੇਖ ਰਹੇ ਹੋ Live Punjabi TV.